ਮਲਕਪੁਰ ਵਿਖੇ ਐਸਕੇਆਰ ਹਸਪੀਟਲ ਦੇ ਸਾਹਮਣੇ ਬਣੇ ਡਿਟੇਲਿੰਗ ਪ੍ਰੋ ਸ਼ੋਰੂਮ ਗੱਡੀਆਂ ਦੀ ਸੁਰੱਖਿਆ ਦੇ ਚਲਦਿਆਂ ਆਪਣੀਆਂ ਸੇਵਾਵਾਂ ਪਹਿਲੇ ਹੀ ਭਾਨੂ ਸਲਾਰੀਆ ਦੀ ਅਗਵਾਈ ਹੇਠ ਦੇ ਰਿਹਾ ਹੈ। ਹੁਣ ਉਸ ਵਿੱਚ ਗਰਵਾਰੇ ਹਾਈਟੈਕ ਫਿਲਮ ਦੀ ਸੁਵਿਧਾ ਨੂੰ ਡਿਟੇਲਿੰਗ ਸ਼ੋਰੂਮ ਦੀ ਛੱਤ ਹੇਠ ਸ਼ੁਰੂ ਕੀਤਾ ਗਿਆ ਹੈ, ਜਿਸ ਦੀ ਸ਼ੁਰੂਆਤ ਕਰਨ ਲਈ ਗਰਵਾਰੇ ਹਾਈਟੈਕ ਫਿਲਮ ਦੇ ਵਾਈਸ ਪ੍ਰੈਜ਼ੀਡੈਂਟ ਧਰਮਿੰਦਰ ਕਪੂਰ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਤੇ ਸਮੂਹ ਸਲਾਰੀਆ ਪਰਿਵਾਰ ਮੌਜੂਦ ਰਿਹਾ, ਜਿਨ੍ਹਾਂ ਨੇ ਰਿਬਨ ਕੱਟ ਕੇ ਗਰਵਾਰੇ ਐਪਲੀਕੇਸ਼ਨ ਸਟੂਡੀਓ ਦਾ ਸ਼ੁਭਾਰੰਭ ਕੀਤਾ ਅਤੇ ਜਾਣਕਾਰੀ ਦਿੰਦਿਆਂ ਹੋਇਆਂ ਗਰਵਾਰੇ ਹਾਈਟੈਕ ਫਿਲਮ ਦੇ ਵਾਈਸ ਪ੍ਰੈਜ਼ੀਡੈਂਟ ਧਰਮਿੰਦਰ ਕਪੂਰ ਨੇ ਕਿਹਾ ਕਿ ਗਰਵਾਰੇ ਵਰਲਡ ਦੇ ਵੱਖ-ਵੱਖ ਦੇਸ਼ਾਂ ਵਿੱਚ ਪਿਛਲੇ ਨੱਬੇ ਵਰਿਆਂ ਤੋਂ ਆਪਣੀਆਂ ਸੇਵਾਵਾਂ ਦੇ ਰਿਹਾ ਹੈ, ਜਿਸ ਤੇ ਲੋਕ ਭਰੋਸਾ ਕਰਦੇ ਨੇ ਤੇ ਗਰਵਾਰੇ ਹਾਈਟੈਕ ਫਿਲਮ ਵੀ ਇੱਕ ਐਸਾ ਬ੍ਰਾਂਡ ਹੈ ਜਿਹੜਾ ਕਿ ਗੱਡੀਆਂ ਨੂੰ ਸਕ੍ਰੈਚਿਸ, ਪੇਂਟ ਤੇ ਗਲਾਸਿਸ ਦੀ ਸੁਰੱਖਿਆ ਲਈ ਵਰਦਾਨ ਪ੍ਰਮਾਣਿਤ ਹੈ। ਇਸ ਲਈ ਜੋ ਲੋਕ ਲਗਜ਼ਰੀ ਤੇ ਮਹਿੰਗੀਆਂ ਗੱਡੀਆਂ ਦੇ ਸ਼ੌਕੀਨ ਨੇ ਤੇ ਉਸ ਦੀ ਖੂਬਸੂਰਤੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਨੇ, ਉਹਨਾਂ ਲਈ ਇਹ ਸੁਵਿਧਾ ਬਹੁਤ ਲਾਹੇਵੰਦ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਪਹਿਲਾਂ ਦੋ ਜਗ੍ਹਾ ਇਹ ਸੁਵਿਧਾ ਉਪਲਬਧ ਸੀ ਤੇ ਹੁਣ ਪਠਾਨਕੋਟ ਵਿੱਚ ਵੀ ਸ਼ੋਰੂਮ ਉਪਲਬਧ ਰਹੇਗਾ, ਜਿਹੜਾ ਕਿ ਗੱਡੀਆਂ ਨੂੰ ਸੁਰੱਖਿਆ ਪ੍ਰਦਾਨ ਕਰੇਗਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮਿੰਟੂ ਨੇ ਸਮੂਹ ਸਲਾਰੀਆ ਪਰਿਵਾਰ ਨੂੰ ਵਧਾਈ ਦਿੰਦਿਆਂ ਹੋਇਆਂ ਕਿਹਾ ਕਿ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਮਹਿੰਗੀਆਂ ਗੱਡੀਆਂ ਦੇ ਮਾਲਕਾਂ ਨੂੰ ਹੁਣ ਬਾਹਰ ਨਹੀਂ ਜਾਣਾ ਪਵੇਗਾ, ਜਿਸ ਵਾਸਤੇ ਉਹਨਾਂ ਦਾ ਪੈਸਾ ਤੇ ਉਹਨਾਂ ਦਾ ਸਮਾਂ ਦੋਨੋਂ ਬਚਣਗੇ ਤੇ ਉਹਨਾਂ ਨੂੰ ਉਸ ਤੋਂ ਵੀ ਵਧੀਆ ਸੁਵਿਧਾ ਪਠਾਨਕੋਟ ਵਿੱਚ ਹੀ ਮਿਲੇਗੀ। ਇਸ ਕਰਕੇ ਜਿਹੜੇ ਆਪਣੀਆਂ ਲਗਜ਼ਰੀਜ਼ ਗੱਡੀਆਂ ਨੂੰ ਖੂਬਸੂਰਤ ਬਣਾਏ ਰੱਖਣਾ ਚਾਹੁੰਦੇ ਨੇ, ਉਹ ਇੱਕ ਵਾਰੀ ਡਿਟੇਲਿੰਗ ਪ੍ਰੋ ਸ਼ੋਰੂਮ ਵਿੱਚ ਜ਼ਰੂਰ ਵਿਜ਼ਿਟ ਕਰਨ।
ਮੇਰਾ ਸਭ ਨੂੰ ਨਮਸਕਾਰ। ਪਠਾਨਕੋਟ ਵਾਸੀਆਂ ਨੂੰ ਸਭ ਨੂੰ ਮੇਰਾ ਨਮਸਕਾਰ ਹੈ। ਮੇਰਾ ਨਾਮ ਧਰਮਿੰਦਰ ਕਪੂਰ ਹੈਗਾ ਤੇ ਮੈਂ ਵਾਈਸ ਪ੍ਰੈਜ਼ੀਡੈਂਟ ਹੈਗਾ ਅ, ਗਰਵਾਰੇ ਹਾਈਟੈਕ ਫਿਲਮਸ ਦਾ। ਤੇ ਅਸੀਂ ਅੱਜ ਅ, ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਇੱਥੇ ਡਿਟੇਲਿੰਗ ਪ੍ਰੋਸ ਕਰਕੇ ਜਿਹੜਾ ਡਿਟੇਲਿੰਗ ਸਟੂਡੀਓ ਹੈ, ਗਰਵਾਰੇ Application Studio, ਇਹ ਪਠਾਨਕੋਟ ਸਾਡਾ ਪਹਿਲਾ ਹੈਗਾ ਤੇ ਪੰਜਾਬ ਸਾਡਾ ਤੀਸਰਾ ਡਿਟੇਲਿੰਗ ਸਟੂਡੀਓ ਅਸੀਂ ਖੋਲ੍ਹਿਆ ਇੱਥੇ। ਗਰਵਾਰੇ ਹਾਈਟੈਕ ਫਿਲਮ ਜਿਹੜੀ ਹੈਗੀ ਹੈ, ਉਹ ਆਲਮੋਸਟ ਨੱਬੇ ਸਾਲ ਪੁਰਾਣੀ ਕੰਪਨੀ ਹੈਗੀ ਤੇ ਅਸੀਂ ਨੱਬੇ ਤੋਂ ਜ਼ਿਆਦਾ ਕੰਟਰੀਜ਼ ਆਪਣਾ ਸਾਰਾ ਸਮਾਨ ਜਿਹੜਾ ਬਣਾਉਂਦੇ ਹਾਂ, ਉਹ ਐਕਸਪੋਰਟ ਕਰਦੇ ਹਾਂ ਤੇ ਵਰਲਡ ਕਲਾਸ ਕੁਆਲਿਟੀ ਦੇ ਪ੍ਰੋਡਕਟਸ ਹੈਗੇ ਸਾਡੇ। ਤੇ ਜਿਹੜੇ ਆਟੋ ਤੋਂ ਰਿਲੇਟਡ ਪ੍ਰੋਡਕਟਸ ਹੈਗੇ, ਉਹ ਹੈਗੇ ਤੁਹਾਡੇ ਪੇਂਟ ਪ੍ਰੋਟੈਕਸ਼ਨ ਫਿਲਮ ਤੇ ਨਾਲੇ ਅ, ਆਪਣਾ ਵਿੰਡੋ ਫਿਲਮਸ। ਤੇ ਇਹ ਇੰਨਾ ਸੋਹਣਾ ਇਹਨਾਂ ਨੇ ਡਿਟੇਲਿੰਗ ਪ੍ਰੋਜ਼ ਤੁਸੀਂ ਦੇਖਿਆ ਆਪਣਾ ਅ, ਬਣਾਇਆ ਇੱਥੇ ਆਪਣਾ ਤੇ ਇਹ ਗਰਵਾਰੇ Application Studio ਬਣਿਆ ਹੈ। ਸਾਡੀ ਇਹ ਮੁਹਿੰਮ ਹੈਗੀ ਕਿ ਜਿਹੜੇ ਆਪਣੇ ਵਰਲਡ ਕਲਾਸ ਪ੍ਰੋਡਕਟਸ ਹੈਗੇ, ਉਹਨਾਂ ਨੂੰ ਕਸਟਮਰ ਦੇ ਨੇੜੇ ਜਿੰਨੀ ਜਲਦੀ ਤੇ ਜਿੰਨਾ ਜ਼ਿਆਦਾ ਅਸੀਂ ਲੈ ਕੇ ਜਾ ਸਕਦੇ ਹਾਂ। ਤੇ ਮੇਰੀ ਪਠਾਨਕੋਟ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈਗੀ ਕਿ ਤੁਸੀਂ ਇੱਥੇ ਆਓ। ਇਹ ਇੰਨਾ ਸੋਹਣਾ ਅਸੀਂ ਗਰਵਾਰੇ Application Studio ਬਣਾਇਆ ਹੈ ਵਰਲਡ ਕਲਾਸ ਫੈਸਿਲਿਟੀਜ਼ ਦੇ ਨਾਲ ਤੇ ਆ ਕੇ ਆਪਣੇ ਵਰਲਡ ਕਲਾਸ ਪ੍ਰੋਡਕਟਸ ਇੱਥੇ ਲਾ ਸਕਦੇ ਨੇ।
Detailing Pros Car Care Expert Studio ਜਿਹੜਾ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪਹਿਲਾ ਖੁੱਲ੍ਹਿਆ, ਮੈਂ ਸਭ ਤੋਂ ਪਹਿਲੇ ਤੇ ਮੇਰੇ ਬਹੁਤ ਹੀ ਅਜ਼ੀਜ਼ ਨਰੇਸ਼ ਜੀ, ਉਹਨਾਂ ਦੇ ਸਨ ਇਨ ਲਾ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪਹਿਲਾ ਸਟੂਡੀਓ ਜਿਹੜਾ ਅੱਜ ਦਾ ਸ਼ੋਰੂਮ ਦਾ ਜਿਹੜਾ ਉਦਘਾਟਨ ਹੋਇਆ। ਅੱਜ ਕੱਲ੍ਹ ਤੁਹਾਨੂੰ ਪਤਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੀਆਂ ਮਹਿੰਗੀ ਮਹਿੰਗੀ ਗੱਡੀਆਂ ਦਾ ਟਰੈਂਡ ਹੈ, ਸੋ ਉਨੀ ਹੀ ਸਾਡੀ ਜਿਹੜੀ ਜ਼ਰੂਰਤ ਪੈਂਦੀ ਹੈ ਵੀ ਆਪਣੀ ਅਸੀਂ ਗੱਡੀ ਨੂੰ ਕਿਸ ਤਰ੍ਹਾਂ ਉਹਨਾਂ ਦਾ ਪੇਂਟ ਵਗੈਰਾ, ਉਸ ਨੂੰ ਕਿਸ ਤਰ੍ਹਾਂ ਕੇਅਰ ਕੀਤਾ ਜਾਏ। ਸੋ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਡੇ ਪਠਾਨਕੋਟ ਦੇ ਵਿੱਚ ਜਿਹੜੀਆਂ ਸਾਡੀਆਂ ਕਾਰਾਂ ਦੇ ਪੇਂਟ, ਸਾਰੀ ਗੱਡੀ ਨੂੰ ਸੇਫਟੀ ਵਾਸਤੇ ਇਹ ਆਪਣਾ ਸਟੂਡੀਓ ਖੋਲ੍ਹਿਆ ਔਰ ਸਾਡੇ ਪਠਾਨਕੋਟ ਦੇ ਜਿੰਨੇ ਵੀ ਕਸਟਮਰ ਇੱਥੇ ਆਉਣਗੇ, ਉਹਨਾਂ ਨੂੰ ਇਹ ਸੇਵਾ ਜਿਹੜੀ ਮੁਹੱਈਆ ਕਰਵਾਉਣਗੇ। ਸੋ ਮੈਂ ਜਿੰਨੇ ਵੀ ਸਾਡੇ ਪਠਾਨਕੋਟ ਦੇ ਮਹਿੰਗੀ ਮਹਿੰਗੀ ਗੱਡੀਆਂ ਰੱਖਣ ਦੇ ਸ਼ੌਕੀਨ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੀ ਆਪਣੀ ਗੱਡੀਆਂ ਨੂੰ ਚਲੋ ਲੈ ਤਾਂ ਸਾਰੇ ਲੈਂਦੇ, ਪਰ ਉਸ ਤੋਂ ਬਾਅਦ ਕੇਅਰ ਕਰਨਾ ਵੀ ਓਨਾ ਜ਼ਰੂਰੀ ਹੁੰਦਾ। ਸੋ ਉਹਨਾਂ ਨੂੰ ਬਹੁਤ ਵਧੀਆ ਅਵਸਰ ਹੈ ਵੀ ਇੱਥੇ ਆ ਕੇ ਆਪਣੀ ਗੱਡੀਆਂ ਦੀ ਜਿਹੜੀ ਸਾਂਭ ਸੰਭਾਲ ਰੱਖ ਸਕਦੇ ਆ। ਸੋ ਬਾਕੀ ਕੰਪਨੀ ਦੇ ਜਿਹੜੇ ਜੀ ਐਮ ਉਹ ਵੀ ਇੱਥੇ ਪਹੁੰਚੇ ਹੈ, ਉਹਨਾਂ ਨੇ ਸਾਰੀ ਡਿਟੇਲ ਦੱਸੀ ਹੈ ਵੀ ਕਿੰਨੀ ਦੀ ਕੋਸਟ ਹੈ। ਸੋ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਕਸਟਮਰ ਇੱਥੇ ਆਉਣਗੇ, ਉਹਨਾਂ ਨੂੰ ਵਧੀਆ ਜਿਹੜੀ ਸੇਵਾ ਇੱਥੇ ਮੁਹੱਈਆ ਹੋਣਗੀਆਂ। ਸੋ ਮੈਂ ਇੱਕ ਵਾਰ ਫਿਰ ਤੋਂ ਮੈਂ ਨਰੇਸ਼ ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸੋ ਸਰ, ਅਸੀਂ ਗਰਵਾਰੇ ਆਥੋਰਾਈਜ਼ਡ ਸਟੂਡੀਓ ਹੈ। ਸੋ ਗਰਵਾਰੇ ਐਪਲੀਕੇਸ਼ਨ ਸਟੂਡੀਓ ਸਾਡਾ ਆਥੋਰਾਈਜ਼ਡ ਹੈ। ਸੋ ਸਾਨੂੰ ਡਾਇਰੈਕਟਲੀ ਕੰਪਨੀ ਤੋਂ ਸਾਡਾ ਟਾਈ ਅਪ ਹੈ, ਸਿੱਧਾ ਡਾਇਰੈਕਟਲੀ ਕੰਪਨੀ ਤੋਂ ਆਉਂਦਾ। ਦੇ- ਇਹਦੇ ਵਿੱਚ ਕੋਈ ਵੀ ਕੋਈ ਵਿੱਚ ਕੋਈ ਵੀ ਡਿਸਟ੍ਰੀਬਿਊਟਰ ਜਾਂ ਕੋਈ ਵੀ ਉਹ ਮਿਡਲ ਮੈਨ ਨਹੀਂ ਹੈ ਕਿ ਜਿਹੜਾ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਹੋਏ। ਕੁਆਲਿਟੀ ਤੁਹਾਨੂੰ ਏ ਕਲਾਸ ਕੁਆਲਿਟੀ ਮਿਲੇਗੀ, ਇੰਪਲੀਮੈਂਟੇਸ਼ਨ ਵੀ ਤੁਹਾਨੂੰ ਏ ਕਲਾਸ ਮਿਲੇਗੀ। ਜਿਹੜਾ ਪ੍ਰੋਡਕਟ ਹੈ, ਉਹਦਾ ਅੱਛੀ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਗੱਡੀ ਇਹ ਅੱਛੇ ਤਰੀਕੇ ਨਾਲ ਇੰਸਟਾਲੇਸ਼ਨ ਹੋਈ ਦੀ ਹੈ। ਉਹਦੀ ਲਾਈਫ ਹੈ, ਪੰਜ ਇਅਰਸ ਦੀ ਲਾਈਫ ਆਉਂਦੀ ਹੈ, ਅੱਠ ਇਅਰਸ ਲਾਈਫ ਆਉਂਦੀ ਹੈ। ਲਾਈਫ ਉਹਦਾ ਮੇਨ ਪਰਪਸ ਹੈ ਸਰ, ਜਦੋਂ ਗੱਡੀ ਤੁਸੀਂ ਨਵੀਂ ਪਰਚੇਜ਼ ਕਰਦੇ ਹੋ ਨਾ, ਉਹਦਾ ਕੀ ਹੁੰਦਾ, ਜਦੋਂ ਗੱਡੀ ਤੁਸੀਂ ਗੱਡੀ ਜਦੋਂ ਬਣਦੀ ਹੈ, ਉਸ ਟਾਈਮ ਤੇ ਗੱਡੀ ਕੀ ਹੁੰਦਾ, ਤੁਹਾਡੀ ਗੱਡੀ ਬਣ ਕੇ ਸ਼ੈੱਡਾਂ 'ਚ ਲੱਗ ਗਈ, ਉਸ ਤੋਂ ਬਾਅਦ ਟਰੱਕਾਂ 'ਚ ਲੋਡ ਹੋ ਕੇ ਤੁਹਾਡੀ ਲੋਕਲ ਇੰਡੀਆ ਦੇ ਵਿੱਚ ਵੱਖਰੀ ਵੱਖਰੀ ਸਿਟੀਜ਼ ਦੇ ਵਿੱਚ ਆਉਂਦੀ, ਰਾਈਟ? ਉਸ ਤੋਂ ਬਾਅਦ ਫਿਰ ਉਹਦੇ ਵਰਕਸ਼ਾਪ ਇੱਕ ਸੈਂਟਰਸ 'ਚ ਲੱਗ ਜਾਂਦੀ ਹੈ। ਗੱਡੀ ਤੁਹਾਨੂੰ ਦੇਣੀ ਹੁੰਦੀ ਹੈ, ਉਹ ਧੋਂਦੇ ਆ ਗੱਡੀ, ਨਾਰਮਲ ਫੋਮ ਮਾਰਦੇ ਆ, ਗੱਡੀ ਦੇ ਦਿੰਦੇ, ਬਟ ਉੱਤੇ ਗੱਡੀ ਤੇ ਸਕ੍ਰੈਚਸ ਹੁੰਦੇ ਆ, ਕਿਉਂਕਿ ਗੱਡੀ ਜਦੋਂ ਬਣੀ ਸੀ, ਉਸ ਤੋਂ ਬਾਅਦ ਕਈ ਵਾਰ ਗੱਡੀ ਟਰੱਕਾਂ 'ਚ ਲੋਡ ਹੋ ਕੇ ਆਈ ਹੈ, ਫਿਰ ਵਰਕਸ਼ਾਪਾਂ 'ਚ ਲੱਗੀ ਹੈ। ਬਟ ਜਦੋਂ ਕਸਟਮਰ ਗੱਡੀ ਲੈਣ ਜਾਂਦਾ, ਉਹ ਉਸ ਟਾਈਮ ਤੇ ਚੀਜ਼ ਚੈੱਕ ਨਹੀਂ ਕਰਦਾ, ਉਹ ਦੇਖਦਾ, ਉਹ ਬਾਅਦ 'ਚ ਪਤਾ ਚੱਲਦਾ ਕਿ ਸਕ੍ਰੈਚਸ ਆਲਰੇਡੀ ਗੱਡੀ ਤੇ ਪਏ ਦੇ ਆ। ਇਸ ਕਰਕੇ ਫਿਰ ਅਸੀਂ ਕੀ ਕਰਦੇ ਹਾਂ, ਨਾਰਮਲ ਵਾਸ਼ਿੰਗ ਸੈਂਟਰਸ ਤੋਂ ਗੱਡੀ ਵਾਸ਼ ਕਰਾਉਂਦੇ ਹਾਂ, ਜਿਹੜੇ ਕਿ ਮਤਲਬ ਕਿ ਉਹੀ ਕੱਪੜਾ ਤੁਹਾਡੇ ਡਾਊਨ ਟਾਇਰਾਂ ਨੂੰ ਮਾਰਦੇ, ਉਹੀ ਮਿੱਟੀ ਚੁੱਕ ਕੇ ਉਹਨਾਂ ਡੈਸ਼ਬੋਰਡ ਤੇ ਮਾਰ ਦੇਣੀ ਹੈ, ਫਿਰ ਉਹ ਗੱਡੀ ਰਗੜ ਦੇਣੀ ਹੈ ਤੁਹਾਡੀ। ਉਹਨੂੰ ਸੇਫ ਕਰਨ ਵਾਸਤੇ ਸਰ, ਤੁਸੀਂ ਪੀਪੀਐਫ ਜਿਹੜੀ ਉਹ ਇੰਸਟਾਲ ਕਰਦੇ ਹੋ, ਜਿਹੜੀ ਸੈਲਫ ਹੀਲਿੰਗ ਹੁੰਦੀ ਹੈ। ਤੁਹਾਡੀ ਗੱਡੀ ਤੇ ਅਗਰ ਕੱਪੜਾ ਗੰਦਾ ਕੱਪੜਾ ਵੱਜ ਜਾਂਦਾ, ਸਕ੍ਰੈਚਸ ਆ ਜਾਂਦੇ ਆ, ਉਹ ਆਟੋਮੈਟਿਕਲੀ ਆਪਣੇ ਆਪ ਨੂੰ ਸੈਲਫ ਹੀਲ ਕਰ ਲੈਂਦੀ ਹੈ ਥੋੜ੍ਹੀ ਦੇਰ ਬਾਅਦ। ਉਹਦਾ ਮੇਨ ਮਕਸਦ ਇਹ ਹੈ। ਔਰ ਗਰਵਾਰੇ ਸਰ ਬਹੁਤ ਵੱਡਾ ਬ੍ਰਾਂਡ ਹੈ ਇੰਡੀਆ ਦੇ ਵਿੱਚ, ਠੀਕ ਹੈ ਜੀ ਸਰ। ਇਹਦਾ ਨੱਬੇ ਪਰਸੈਂਟ ਇੰਪੋਰਟ ਜਿਹੜਾ ਬਾਹਰ ਹੈ, ਇੰਡੀਆ 'ਚ ਸਿਰਫ ਹਾਲੇ ਦਸ ਪਰਸੈਂਟ ਮਾਰਕੀਟ ਹੈ, ਨੱਬੇ ਪਰਸੈਂਟ ਅਬਰੋਡ ਹੈ, ਠੀਕ ਹੈ ਜੀ।
ਪੰਜਾਬ 'ਚ ਜਿਵੇਂ ਕਿਹਾ ਜਾ ਰਿਹਾ ਤਿੰਨ ਹੀ ਸ਼ੋਰੂਮ ਨੇ ਪਠਾਨਕੋਟ ਦੇ ਵਿੱਚ।
ਪਠਾਨਕੋਟ 'ਚ ਸਰ ਹਾਲੇ ਹਾਲੇ ਸਾਡੇ ਇੰਡੀਆ, ਹਾਲੇ ਪੰਜਾਬ 'ਚ ਸਾਡੇ ਸਰ ਹਾਲੇ ਚੰਡੀਗੜ੍ਹ, ਲੁਧਿਆਣੇ ਤੇ ਸਾਡਾ ਤੀਸਰਾ ਸਟੂਡੀਓ, ਚੌਥਾ ਅੰਮ੍ਰਿਤਸਰ ਹੈ।
ਮਤਲਬ ਕਿ
ਇੱਥੋਂ ਸ਼ਹਿਰੋਂ ਲੋਕਾਂ ਨੂੰ ਬਾਹਰ ਜਾਣਾ ਪੈਂਦਾ, ਹੁਣ ਪਠਾਨਕੋਟ 'ਚ ਹੀ ਫੈਸਿਲਿਟੀ ਮਿਲਦੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਹਾਂਜੀ ਸਰ। ਹੁਣ ਜੋ ਸਰ ਲੋਕ ਜਲੰਧਰ ਜਾਂਦੇ ਸੀਗੇ, ਲੁਧਿਆਣੇ ਜਾਂਦੇ ਸੀਗੇ, ਕੰਮ ਕਰਾਉਂਦੇ ਸੀਗੇ, ਉਹ ਇੱਕ ਵਾਰੀ ਕੰਮ ਕਰਾਉਂਦੇ, ਜਦੋਂ ਇੰਸਟਾਲੇਸ਼ਨ ਵਧੀਆ ਨਹੀਂ ਹੁੰਦੀ, ਉਹ ਦੂਸਰੀ ਵਾਰ ਜਾਂਦੇ ਸੀ ਅੱਗੇ, ਉਹਨਾਂ ਨੂੰ ਉਹ ਸਰਵਿਸ ਨਹੀਂ ਮਿਲਦੀ, ਪ੍ਰੋਵਾਈਡ ਨਹੀਂ ਹੁੰਦੀ। ਹੁਣ ਇੱਥੇ ਹੈ ਕਿ ਲੋਕਲ ਹੈ, ਕੋਈ ਆਉਂਦਾ, ਕੋਈ ਪ੍ਰੋਬਲਮ ਹੈ, ਉਸੇ ਟਾਈਮ ਉਹਦੀ ਪ੍ਰੋਬਲਮ ਜਿਹੜੀ ਹੈ ਚੈੱਕ ਕਰਕੇ ਉਹ ਚੀਜ਼ ਦਾ ਸੋਲਿਊਸ਼ਨ ਦਿੱਤਾ ਜਾਂਦਾ।
ਸਰਵਿਸ ਕਿਸ ਤਰ੍ਹਾਂ ਦੀ ਰਹੇਗੀ ਤੁਹਾਡੀ?
ਹਾਂਜੀ।
ਸਰਵਿਸ ਕਿਸ ਤਰ੍ਹਾਂ ਦੀ ਰਹੇਗੀ ਤੁਹਾਨੂੰ?
ਸਰਵਿਸ ਸਰ ਏ ਕਲਾਸ ਹੀ ਰਹੇਗੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.